ਮੌਸਮ ਨੂੰ ਲੈ ਕੇ ਅਲਰਟ ਜਾਰੀ ਹੋ ਗਿਆ ਹੈ। ਜੇਕਰ ਤੁਸੀਂ ਪੰਜਾਬ ਦੇ ਵਾਸੀ ਹੋ ਤੇ ਜਾਣ ਲਵੋ ਕਿ ਅਗਲੇ ਤਿੰਨ ਦਿਨ ਕਿੰਨੇ ਖਤਰਨਾਕ ਰਹਿਣ ਵਾਲੇ ਨੇ। ਨਦੀਆਂ ਨਾਲੀਆਂ ਤੋਂ ਦੂਰ ਰਹੋ ਅਤੇ ਤਿੰਨ ਦਿਨ ਕਿਹੜੇ ਨੇ ਜਿੱਥੇ ਲਗਾਤਾਰ ਮੀਂਹ ਪੈ ਸਕਦਾ ਹੈ, ਕਿਤੇ ਘੱਟ ਪਵੇਗਾ ਤੇ ਕਿਤੇ ਤੇਜ਼ ਪਵੇਗਾ, ਉਹ ਇਲਾਕੇ ਕਿਹੜੇ ਨੇ ਇਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੌਨਸੂਨ ਇਸ ਵਾਰ ਜੋ ਹੈ ਜਲਦੀ ਆ ਗਿਆ, ਇਹ ਗੱਲ ਸਾਰਿਆਂ ਨੂੰ ਪਤਾ ਹੈ। ਸਾਰਿਆਂ ਨੂੰ ਪਤਾ ਹੈ ਕਿ ਮੌਨਸੂਨ ਆਪਣੇ ਸਮੇਂ ਤੋਂ ਪਹਿਲਾਂ ਹੈ ਤੇ ਲਗਾਤਾਰ ਬਰਸਾਤ ਹੋ ਰਹੀ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਪੈਂਦਾ ਹੈ ਤੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਗਰਮੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮਹਿਸੂਸ ਕੀਤੀ ਜਾਂਦੀ ਹੈ। ਸੋ ਲਗਾਤਾਰ ਜੋ ਮੀਂਹ ਦੇ ਆਸਾਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ ਤੇ ਬਹੁਤ ਵਾਰ ਮੌਸਮ ਵਿਭਾਗ ਵੱਲੋਂ ਜੋ ਭਵਿੱਖਬਾਣੀ ਕੀਤੀ ਜਾਂਦੀ ਹੈ ਉਹ ਸੱਚ ਵੀ ਹੁੰਦੀ ਹੈ। ਤੇ ਇੱਕ ਵਾਰ ਫਿਰ ਤੋਂ ਭਵਿੱਖਬਾਣੀ ਕੀਤੀ ਗਈ ਹੈ ਕਿ ਹੁਣ ਤਿੰਨ ਦਿਨ ਮੀਂਹ ਪੈਣ ਵਾਲਾ ਹੈ। ਜੀ ਹਾਂ, ਦੱਸ ਦਈਏ ਕਿ ਦੱਸਿਆ ਗਿਆ ਕਿ ਵੀਹ, ਇੱਕੀ ਅਤੇ ਬਾਈ ਤਰੀਕ ਨੂੰ ਜੋ ਹੈ ਉਹ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਨਦੀਆਂ ਨਾਲਿਆਂ ਤੋਂ ਦੂਰ ਰਹਿਣ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ ਤੇ ਕਿਹਾ ਗਿਆ ਹੈ ਕਿ ਵੀਹ, ਇੱਕੀ ਅਤੇ ਬਾਈ ਨੂੰ ਪੰਜਾਬ ਦੇ ਅਤੇ ਹਰਿਆਣਾ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਪੈਣਗੇ ਜੀ, ਮੀਂਹ ਪਵੇਗਾ। ਜੀ ਹਾਂ, ਦੱਸ ਦਈਏ ਕਿ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਕੋਈ ਜ਼ਰੂਰੀ ਕੰਮ ਨਹੀਂ ਹੈ ਤੇ ਹੋ ਸਕਦਾ ਤੁਸੀਂ ਘਰੋਂ ਨਾ ਨਿਕਲਿਓ। ਜੇਕਰ ਮੌਸਮ ਖਰਾਬ ਹੁੰਦਾ ਹੈ ਤੇ ਕੋਸ਼ਿਸ਼ ਕਰਨਾ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ। ਅਤੇ ਬਹੁਤ ਸਾਰੀਆਂ ਗਾਈਡਲਾਈਨਸ ਹਮੇਸ਼ਾ ਹਮੇਸ਼ਾ ਦਿੱਤੀਆਂ ਜਾਂਦੀਆਂ ਨੇ ਕਿ ਜਦੋਂ ਵੀ ਤੁਸੀਂ ਬਾਹਰ ਹੋ, ਕਿਤੇ ਕਿਤੇ ਹਨੇਰੀ ਚੱਲ ਰਹੀ ਹੈ, ਕਿਤੇ ਮੀਂਹ ਪੈ ਰਿਹਾ ਹੈ, ਕਿਤੇ ਮੌਸਮ ਖਰਾਬ ਹੈ, ਤੇ ਹਮੇਸ਼ਾ ਕੁਝ ਚੀਜ਼ਾਂ ਦਾ ਹਮੇਸ਼ਾ ਖਿਆਲ ਰੱਖਿਆ ਕਰੋ ਕਿ ਜਦੋਂ ਤੂਫਾਨ ਆ ਰਿਹਾ ਹੈ ਤੇ ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਜੋ ਹੈ ਸਥਾਈ ਸਥਾਨ ਤੇ ਜਿਹੜਾ ਹੈ ਤੁਸੀਂ ਖੜੇ ਹੋ ਸਕੋ। ਜੇਕਰ ਤੁਸੀਂ ਗੱਡੀ ਦੇ ਵਿੱਚੋਂ ਤੇ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜਾ ਹੈ ਉਹ ਤੁਸੀਂ ਕਿਸੇ ਦੀਵਾਰ ਦੇ ਨਾਲ ਖੜੇ ਹੋ ਸਕਦੇ ਹੋ। ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਹਨੇਰੀ ਚੱਲ ਰਹੀ ਹੈ ਤੇ ਤੁਸੀਂ ਕਿਸੇ ਰੁੱਖ ਦੇ ਹੇਠਾਂ ਨਾ ਖੜੇ ਹੋਵੋ, ਕਿਸੇ ਖੰਭੇ ਦੇ ਹੇਠਾਂ ਨਾ ਖੜੇ ਹੋਵੋ, ਜਿਹੜੀਆਂ ਚੀਜ਼ਾਂ ਡਿੱਗਣ ਵਾਲੀਆਂ ਨੇ ਜਾਂ ਕੋਈ ਬਹੁਤ ਵੱਡੀ ਬਿਲਡਿੰਗ ਹੈ ਤੇ ਉਹਦੇ ਹੇਠਾਂ ਨਾ ਖੜੇ ਹੋਵੋ। ਸੋ ਅਜਿਹੀਆਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਜਦੋਂ ਵੀ ਕੋਈ ਤੂਫਾਨ ਆਉਂਦਾ ਹੈ ਜਾਂ ਕੋਈ ਮੀਂਹ ਆਉਂਦਾ ਹੈ। ਸੋ ਇਸ ਦੇ ਵਿਚਕਾਰ ਹੀ ਵੀਹ, ਇੱਕੀ ਅਤੇ ਬਾਈ ਨੂੰ ਜੋ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ। ਸੋ ਤੁਸੀਂ ਕਿਹੜੇ ਇਲਾਕੇ ਤੋਂ ਹੋ, ਤੁਹਾਡੇ ਇਲਾਕੇ ਦਾ ਇਸ ਸਮੇਂ ਹਾਲ ਕਿਹੋ ਜਿਹਾ ਹੈ, ਮੌਸਮ ਕਿਹੋ ਜਿਹਾ ਹੈ, ਤੁਹਾਡੇ ਇਲਾਕੇ ਦੇ ਵਿੱਚ ਗਰਮੀ ਹੈ, ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਠੰਡਾ ਹੈ, ਕਿਹੋ ਜਿਹਾ ਹਾਲ ਹੈ ਤੁਹਾਡੇ ਇਲਾਕੇ ਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਕਿਉਂਕਿ ਇਸ ਤਰੀਕੇ ਦੇ ਨਾਲ ਦੱਸਣ ਦੇ ਨਾਲ ਪੂਰੇ ਪੰਜਾਬ ਦੇ ਹਾਲਾਤ ਇੱਕ ਦੂਜੇ ਨੂੰ ਪਤਾ ਲੱਗਦੇ ਰਹਿੰਦੇ ਨੇ ਅਤੇ ਲੋਕਾਂ ਨੂੰ ਵੀ ਪਤਾ ਲੱਗਦਾ ਹੈ ਕਿ ਇਹ ਸਾਡੇ ਇਲਾਕੇ ਦਾ ਹੈ ਜਾਂ ਇਸ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ ਜਾਂ ਸਾਡੇ ਤੋਂ ਇੰਨੇ ਕਿਲੋਮੀਟਰ ਦੇ ਵਿੱਚ ਮੀਂਹ ਪੈ ਰਿਹਾ ਹੈ ਪਰ ਸਾਡੇ ਨਹੀਂ ਪੈ ਰਿਹਾ। ਸੋ ਜੇਕਰ ਤੁਸੀਂ ਕਮੈਂਟਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦੱਸੋਗੇ ਤੇ ਬਹੁਤ ਸਾਰੇ ਲੋਕਾਂ ਨੂੰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਬਾਰੇ ਪਤਾ ਲੱਗੇਗਾ। ਸੋ ਆਪਣੇ ਇਲਾਕੇ ਦਾ ਨਾਮ ਲਿਖ ਕੇ ਇਹ ਜ਼ਰੂਰ ਦੱਸਣਾ ਕਿ ਮੌਸਮ ਦੇ ਉੱਤੇ ਠੰਡਾ ਹੈ ਜਾਂ ਗਰਮ ਹੈ, ਤੁਹਾਡੇ ਇਲਾਕੇ ਦਾ ਕਿਹੋ ਜਿਹਾ ਹਾਲ ਹੈ।